ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜਿਹੜੇ ਸਤਸੰਗੀ ਬਹੁਤ ਜ਼ਿਆਦਾ ਭਜਨ ਸਿਮਰਨ ਕਰਦੇ ਹਨ, ਤਾਂ ਉਹਨਾਂ ਦੀ ਦੁਆ ਜਾਂ ਬਦਦੁਆ ਕਿਵੇਂ ਲੱਗਦੀ ਹੈ। ਇਹ ਸਾਖੀ ਇੱਕ ਮਾਤਾ ਜੀ ਬਾਰੇ ਹੈ, ਜਿਸ ਦਾ ਇੱਕ ਪੁੱਤਰ ਸੀ। ਇਹ ਸਾਖੀ ਹਜ਼ੂਰ ਮਹਾਰਾਜ ਜੀ ਦੇ ਸਮੇਂ ਦੀ ਹੈ। ਸੰਗਤ ਜੀ, ਉਸ ਸਮੇਂ ਇੱਕ ਸਤਸੰਗੀ ਪਰਿਵਾਰ ਸੀ ਤੇ ਉਹ ਹਮੇਸ਼ਾ ਸਤਿਗੁਰੂ ਦੇ ਦਰਸ਼ਨ ਕਰਨ ਦੇ ਲਈ ਉਹਨਾਂ ਕੋਲ ਜਾਂਦੇ ਸਨ ਤੇ ਉਸ ਪਰਿਵਾਰ ਵਿੱਚ ਉਹਨਾਂ ਦਾ ਇੱਕ ਪੁੱਤਰ ਸੀ, ਜਿਹੜਾ ਇਹਨਾਂ ਰੂਹਾਨੀਅਤ ਨੂੰ ਨਹੀਂ ਸੀ ਮੰਨਦਾ, ਪਰ ਉਸ ਦੇ ਮਾਤਾ-ਪਿਤਾ ਨੂੰ ਨਾਮਦਾਨ ਦੀ ਬਖਸ਼ਿਸ਼ ਮਿਲੀ ਹੋਈ ਸੀ ਤੇ ਉਹ ਜਦੋਂ ਵੀ ਸਤਸੰਗ ਸੁਣਨ ਦੇ ਲਈ ਜਾਂਦੇ ਸਨ ਜਾਂ ਫਿਰ ਕੋਈ ਸੇਵਾ ਕਰਨ ਦੇ ਲਈ ਜਾਂਦੇ ਸਨ, ਤਾਂ ਉਹ ਹਮੇਸ਼ਾ ਆਪਣੇ ਪੁੱਤਰ ਨੂੰ ਵੀ ਕਹਿੰਦੇ ਸਨ ਕਿ ਤੂੰ ਵੀ ਸਾਡੇ ਨਾਲ ਸਤਸੰਗ ਸੁਣਨ ਦੇ ਲਈ ਚੱਲਿਆ ਕਰ। ਪਰ ਉਹ ਕਦੇ ਨਹੀਂ ਸੀ ਜਾਂਦਾ ਤੇ ਇਹਨਾਂ ਨੂੰ ਵੀ ਮਨ੍ਹਾ ਕਰ ਦਿੰਦਾ ਸੀ, ਕਿਉਂਕਿ ਉਸ ਨੂੰ ਇਹ ਸਭ ਕੁਝ ਚੰਗਾ ਨਹੀਂ ਸੀ ਲੱਗਦਾ। ਉਸ ਦੀ ਮਾਂ ਨੇ ਉਸ ਨੂੰ ਬਹੁਤ ਜ਼ਿਆਦਾ ਸਮਝਾਇਆ ਕਿ ਪੁੱਤਰ ਜੀ, ਮਹੀਨੇ ਵਿੱਚ ਇੱਕ ਵਾਰ ਸਤਸੰਗ ਸੁਣਨ ਦੇ ਲਈ ਸਾਡੇ ਨਾਲ ਚੱਲਿਆ ਕਰ, ਮਹੀਨੇ ਵਿੱਚ ਇੱਕ ਵਾਰ ਹੀ ਗੁਰੂ ਘਰ ਚੱਲਿਆ ਕਰ, ਉੱਥੇ ਜਾ ਕੇ ਸੇਵਾ ਕਰਿਆ ਕਰ। ਪਰ ਉਹ ਆਪਣੀ ਮਾਂ ਦੀ ਗੱਲ ਨੂੰ ਨਹੀਂ ਸੀ ਮੰਨਦਾ ਤੇ ਹਰ ਵਾਰ ਆਪਣੀ ਮਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦਾ ਸੀ। ਪਰ ਜਿਵੇਂ ਜਿਵੇਂ ਸਮਾਂ ਬਤੀਤ ਹੁੰਦਾ ਗਿਆ, ਤਾਂ ਉਹ ਵੱਡਾ ਹੋ ਗਿਆ ਤੇ ਉਹ ਗਲਤ ਸੰਗਤ ਵਿੱਚ ਪੈ ਗਿਆ ਤੇ ਇਹ ਗੱਲ ਉਸ ਦੀ ਮਾਂ ਨੂੰ ਵੀ ਪਤਾ ਲੱਗ ਗਈ ਕਿ ਉਸ ਦਾ ਪੁੱਤਰ ਗਲਤ ਸੰਗਤ ਵਿੱਚ ਪੈ ਗਿਆ ਹੈ ਤੇ ਉਸ ਦੀ ਮਾਂ ਨੇ ਉਸ ਨੂੰ ਬਹੁਤ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਗੁੱਸਾ ਵੀ ਕੀਤਾ ਕਿ ਤੇਰੀ ਸੰਗਤ ਤੇਰੇ ਲਈ ਠੀਕ ਨਹੀਂ ਹੈ, ਇਸ ਕਰਕੇ ਤੂੰ ਉਹਨਾਂ ਦਾ ਸਾਥ ਛੱਡ ਦੇ। ਪਰ ਉਹ ਨਹੀਂ ਸੀ ਮੰਨਿਆ ਤੇ ਉਸ ਦੀ ਮਾਂ ਤਾਂ ਬਹੁਤ ਜ਼ਿਆਦਾ ਭਜਨ ਸਿਮਰਨ ਕਰਦੀ ਸੀ ਤੇ ਜਦੋਂ ਉਹ ਆਪਣੀ ਮਾਂ ਤੇ ਜਦੋਂ ਉਹ ਆਪਣੀ ਮਾਂ ਦੀ ਇਹ ਗੱਲ ਨਹੀਂ ਸੀ ਮੰਨਦਾ ਤਾਂ ਉਸ ਦੀ ਮਾਂ ਨੂੰ ਬਹੁਤ ਜ਼ਿਆਦਾ ਦੁੱਖ ਪਹੁੰਚਦਾ ਸੀ, ਕਹਿਣਾ ਨਹੀਂ ਮੰਨਦੀ। ਤੇ ਜਦੋਂ ਉਹ ਗਲਤ ਸੰਗਤ ਵਿੱਚ ਪੈ ਗਿਆ ਸੀ ਤਾਂ ਉਹ ਨਸ਼ੇ ਵੀ ਕਰਨ ਲੱਗ ਗਿਆ ਸੀ। ਇਸ ਤਰ੍ਹਾਂ ਹੌਲੀ ਹੌਲੀ ਉਹ ਹਰ ਸਮੇਂ ਨਸ਼ੇ ਕਰਨ ਲੱਗ ਗਿਆ। ਇਹ ਸਭ ਉਸਦੇ ਲਈ ਚੰਗਾ ਨਹੀਂ ਸੀ, ਪਰ ਉਸ ਦੇ ਸਾਥੀ ਉਸ ਨੂੰ ਇਹ ਸਭ ਕੁਝ ਕਰਨ ਦੇ ਲਈ ਕਹਿੰਦੇ ਸਨ ਤੇ ਉਹ ਉਹਨਾਂ ਦੀਆਂ ਗੱਲਾਂ ਵਿੱਚ ਫਸ ਕੇ ਇਹ ਸਭ ਕੁਝ ਕਰਨ ਲੱਗ ਗਿਆ। ਤੇ ਜਦੋਂ ਉਹ ਨਸ਼ੇ ਕਰਕੇ ਘਰ ਵਾਪਸ ਆਉਂਦਾ ਸੀ ਤਾਂ ਉਸ ਦੀ ਮਾਂ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਸੀ। ਤਾਂ ਹੌਲੀ ਹੌਲੀ ਉਸ ਦੀ ਸਿਹਤ ਖਰਾਬ ਹੋਣ ਲੱਗ ਗਈ। ਉਸ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਉੱਥੇ ਵੀ ਡਾਕਟਰ ਨੇ ਉਸ ਨੂੰ ਇਹੀ ਕਹਿ ਦਿੱਤਾ ਕਿ ਅੱਜ ਤੋਂ ਨਸ਼ਿਆਂ ਦਾ ਸੇਵਨ ਨਾ ਕਰੀਂ। ਜੀ, ਜਿਹੜੇ ਨਾਮ ਵਾਲੇ ਵਿਅਕਤੀ ਹਨ ਤੇ ਜਿਹੜੇ ਨਾਮ ਦੀ ਕਮਾਈ ਕਰਦੇ ਹਨ, ਉਹਨਾਂ ਦੇ ਮੂੰਹ ਵਿੱਚੋਂ ਜੇਕਰ ਕੁਝ ਵੀ ਨਿਕਲਦਾ ਹੈ ਤਾਂ ਉਹ ਕਦੇ ਨਾ ਕਦੇ ਪੂਰਾ ਜ਼ਰੂਰ ਹੁੰਦਾ ਹੈ। ਇਸ ਕਰਕੇ ਹਮੇਸ਼ਾ ਸਤਸੰਗ ਵਿੱਚ ਫਰਮਾਇਆ ਜਾਂਦਾ ਹੈ ਕਿ ਨਾਮ ਦੀ ਕਮਾਈ ਕਰਨ ਵਾਲੇ ਵਿਅਕਤੀ ਨੂੰ ਚੁੱਪ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਇਸ ਕਰਕੇ ਫਰਮਾਇਆ ਜਾਂਦਾ ਹੈ ਕਿ ਜੇਕਰ ਕੋਈ ਨਾਮ ਦੀ ਕਮਾਈ ਵਾਲਾ ਵਿਅਕਤੀ ਆਪਣੇ ਮੂੰਹ ਵਿੱਚੋਂ ਜੇਕਰ ਕੋਈ ਵਚਨ ਕੱਢ ਦਿੰਦਾ ਹੈ ਤਾਂ ਉਸ ਨੂੰ ਮਜ਼ਾਕ ਵਿੱਚ ਨਹੀਂ ਲੈਣਾ ਚਾਹੀਦਾ, ਕਿਉਂਕਿ ਉਸ ਦੇ ਕਹੇ ਗਏ ਵਚਨ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਪੂਰੇ ਹੁੰਦੇ ਹਨ। ਇਸ ਕਰਕੇ ਲੋਕ ਸੰਤ ਮਹਾਤਮਾ ਦੇ ਨਾਲ ਸੋਚ ਸਮਝ ਕੇ ਗੱਲਾਂ ਕਰਦੇ ਹਨ ਤੇ ਉਹ ਕੰਮ ਦੀ ਗੱਲ ਕਰਦੇ ਹਨ, ਕਿਉਂਕਿ ਉਹਨਾਂ ਦੇ ਮਨ ਵਿੱਚ ਡਰ ਹੁੰਦਾ ਹੈ ਕਿ ਪਤਾ ਨਹੀਂ ਉਹਨਾਂ ਦੇ ਮੂੰਹ ਵਿੱਚੋਂ ਕੀ ਨਿਕਲ ਜਾਵੇ। ਸੰਗਤ ਜੀ, ਇਸ ਤਰ੍ਹਾਂ ਹੀ ਸਾਖੀ ਸਤਿਗੁਰੂ ਮਹਾਰਾਜ ਜੀ ਦੇ ਸਮੇਂ ਦੀ ਹੈ। ਸਤਿਗੁਰੂ ਨੂੰ ਗੱਦੀ ਤੇ ਬਿਠਾਇਆ ਜਾਣਾ ਸੀ ਤਾਂ ਸਤਿਗੁਰੂ ਨੇ ਮਹਾਰਾਜ ਜੀ ਨੂੰ ਕਿਹਾ ਕਿ ਤੁਸੀਂ ਜਿਹੜੀ ਮੈਨੂੰ ਸੇਵਾ ਦੇ ਰਹੇ ਹੋ, ਪਰ ਜਦੋਂ ਮੈਂ ਤੁਹਾਡੀ ਕਿਰਪਾ ਦੇ ਨਾਲ ਗੁਰੂ ਬਣ ਜਾਵਾਂਗਾ ਤਾਂ ਉਦੋਂ ਮੇਰੇ ਮੂੰਹ ਵਿੱਚੋਂ ਜਿਹੜੇ ਵੀ ਬਚਨ ਨਿਕਲਣਗੇ ਉਹ ਤਾਂ ਸੱਚ ਹੋ ਜਾਣਗੇ। ਜੇਕਰ ਮੈਂ ਕਿਸੇ ਨੂੰ ਵੀ ਕੁਝ ਵੀ ਕਹਿ ਦਿੱਤਾ ਤਾਂ ਉਹ ਸੱਚ ਹੋ ਜਾਵੇਗਾ, ਤਾਂ ਉਦੋਂ ਮੈਂ ਕੀ ਕਰਾਂਗਾ? ਤਾਂ ਉਸ ਸਮੇਂ ਮਹਾਰਾਜ ਜੀ ਨੇ ਸਤਿਗੁਰੂ ਨੂੰ ਉਹਨਾਂ ਦਾ ਜਵਾਬ ਦਿੱਤਾ ਕਿ ਤੁਸੀਂ ਕੁਝ ਸਮੇਂ ਤੱਕ ਅੰਤਰ ਧਿਆਨ ਕਰਨਾ ਹੈ ਤੇ ਉਸਦੇ ਮਗਰੋਂ ਤੁਹਾਡੀਆਂ ਅੱਖਾਂ ਜਦੋਂ ਖੁੱਲਣਗੀਆਂ, ਤੁਸੀਂ ਵੀ ਸਤਿਗੁਰੂ ਕਿਹਾ ਸੀ, ਇਹ ਗੱਲ ਬਿਲਕੁਲ ਸੱਚ ਹੈ ਕਿ ਤੁਹਾਡੇ ਮੂੰਹ ਵਿੱਚੋਂ ਜੋ ਵੀ ਨਿਕਲਣਗੇ ਉਹ ਪੂਰਾ ਹੋ ਜਾਵੇਗਾ। ਜਿਸ ਨੂੰ ਤੁਸੀਂ ਆਪਣੇ ਅੰਦਰ ਹੀ ਬੋਲੋਗੇ, ਸਿਰਫ ਉਹੀ ਪੂਰਾ ਹੋਵੇਗਾ। ਇਹ ਮਾਲਕ ਦੀ ਕਿਰਪਾ ਹੀ ਹੁੰਦੀ ਹੈ। ਸਤਿਗੁਰੂ ਜੋ ਵਚਨ ਕਰਦੇ ਹਨ, ਉਹ ਇੱਕ ਨਾ ਇੱਕ ਦਿਨ ਪੂਰੇ ਜ਼ਰੂਰ ਹੋ ਜਾਂਦੇ ਹਨ। ਇਸ ਕਰਕੇ ਸਾਨੂੰ ਮਾਲਕ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਚਾਹੀਦਾ ਹੈ। ਬਾਬਾ ਜੀ ਫਰਮਾਉਂਦੇ ਹਨ ਕਿ ਭਜਨ ਸਿਮਰਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਭਜਨ ਸਿਮਰਨ ਕਰਕੇ ਹੀ ਅਸੀਂ ਆਪਣਾ ਮਨੁੱਖੀ ਜੀਵਨ ਸੁਧਾਰ ਸਕਦੇ ਹਾਂ। ਇਸ ਮਨੁੱਖੀ ਜੀਵਨ ਨਾਮ ਦੀ ਕਮਾਈ ਕਰਕੇ ਹੀ ਅਸੀਂ ਸਤਿਗੁਰੂ ਦੇ ਖੰਡ ਵਿੱਚ ਪ੍ਰਵੇਸ਼ ਕਰ ਸਕਦੇ ਹਾਂ। ਇਸ ਲਈ ਸਾਨੂੰ ਬਾਬਾ ਜੀ ਦੇ ਵਚਨਾਂ ਨੂੰ ਮੰਨਣਾ ਚਾਹੀਦਾ ਹੈ। ਰਾਧਾ ਸੁਆਮੀ।